ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਆਪ ਸਭ ਦਾ Brief Punjab channel ਵਿੱਚ। ਦੋਸਤੋ, ਪੰਜਾਬ ਦੀ ਧਰਤੀ ਜਿਸ ਦਾ ਇਤਿਹਾਸ ਹੀ ਕੁਰਬਾਨੀਆਂ ਅਤੇ ਤਿਆਗ ਤੋਂ ਸ਼ੁਰੂ ਹੁੰਦਾ ਹੈ। ਕੋਈ ਵੀ ਮੌਕਾ ਹੋਵੇ ਜਾਂ ਕੋਈ ਮੁਸੀਬਤ ਹੋਵੇ ਤਾਂ ਕਦੇ ਵੀ ਪੰਜਾਬ ਨੇ ਆਪਣੇ ਪੈਰ ਪਿਛਾਂਹ ਨਹੀਂ ਖਿੱਚੇ, ਬਲਕਿ ਹਮੇਸ਼ਾ ਅੱਗੇ ਹੋ ਕੇ ਅਗਵਾਈ ਕੀਤੀ ਹੈ, ਫਿਰ ਭਾਵੇਂ ਉਹ ਆਜ਼ਾਦੀ ਦੀ ਲੜਾਈ ਹੋਵੇ ਜਾਂ ਕੋਈ ਹੋਰ ਚੁਣੌਤੀ। ਦੋਸਤੋ, ਦੇਸ਼ ਦੀ ਆਜ਼ਾਦੀ ਤੋਂ ਬਾਅਦ ਵੀ ਭਾਰਤ ਉੱਤੇ ਇੱਕ ਅਜਿਹਾ ਮੌਕਾ ਆਇਆ ਸੀ ਜਦੋਂ ਭਾਰਤ ਦੇ ਪ੍ਰਧਾਨ ਮੰਤਰੀ ਨੂੰ ਗੋਡੇ ਟੇਕ ਕੇ ਆਪਣੇ ਦੇਸ਼ ਦੇ ਨਾਗਰਿਕਾਂ ਕੋਲੋਂ ਭੀਖ ਮੰਗਣੀ ਪਈ ਸੀ ਤੇ ਉਸ ਵਕਤ ਪੰਜਾਬ ਨੇ ਭਾਰਤ ਦੀ ਇੱਜ਼ਤ ਦੀ ਰਾਖੀ ਲਈ ਸੋਨੇ ਦੇ ਲੰਗਰ ਲਾਏ ਸਨ ਅਤੇ ਨਾਲ ਹੀ ਆਪਣੇ ਨੌਜਵਾਨ ਬੱਚੇ ਬੱਚੀਆਂ ਨੂੰ ਕੁਰਬਾਨੀ ਦੇਣ ਵਾਸਤੇ ਭੇਜ ਦਿੱਤਾ ਸੀ। ਅੱਜ ਕੱਲ੍ਹ ਹਰ ਦੂਜੇ ਦਿਨ ਕੋਈ ਨਾ ਕੋਈ ਹਿੰਦੀ ਸੋਸ਼ਲ ਮੀਡੀਆ ਚੈਨਲ ਵਾਲਾ ਪੰਜਾਬੀਆਂ ਤੋਂ ਉਹਨਾਂ ਦੀ ਦੇਸ਼ ਭਗਤੀ ਬਾਰੇ ਸਵਾਲ ਪੁੱਛਦਾ ਹੈ। ਇਹ ਵੀਡੀਓ ਖਾਸ ਉਹਨਾਂ ਤਲਵੇ ਚੱਟਾਂ ਬਾਰੇ ਹੈ ਤੇ ਇੱਕ ਪੰਜਾਬੀ ਹੋਣ ਦੇ ਨਾਤੇ ਤੁਸੀਂ ਵੀ ਇਸ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਸੁਣਿਓ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਅਜਿਹੇ ਖੁਦਗਰਜ਼ ਲੋਕਾਂ ਦੀ ਅਕਲ ਟਿਕਾਣੇ ਲਿਆਂਦੀ ਜਾ ਸਕੇ। ਸੋ ਆਓ ਹੁਣ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਪੰਜਾਬ ਨੇ ਹੁਣ ਤੱਕ ਜਿੰਨੀਆਂ ਵੀ ਕੁਰਬਾਨੀਆਂ ਦਿੱਤੀਆਂ ਹਨ, ਉਹ ਕਿਸੇ ਤੇ ਅਹਿਸਾਨ ਕਰਨ ਲਈ ਨਹੀਂ, ਬਲਕਿ ਆਪਣੇ ਫਰਜ਼ ਸਮਝ ਕੇ ਕੀਤੀਆਂ ਹਨ। ਤੇ ਪੰਜਾਬੀ ਕਿੰਨੇ ਦਰਿਆ ਦਿਲ ਹੁੰਦੇ ਹਨ, ਇਸ ਬਾਰੇ ਜਾਣਨ ਲਈ ਸਾਨੂੰ ਸਾਲ 1962 ਵਿੱਚ ਜਾਣਾ ਪਵੇਗਾ। ਉਸ ਵਕਤ ਭਾਰਤ ਨੂੰ ਆਜ਼ਾਦ ਹੋਏ ਅਜੇ ਨਵਾਂ-ਨਵਾਂ ਚਿਰ ਹੀ ਹੋਇਆ ਸੀ ਕਿ ਭਾਰਤ ਅਜੇ ਆਰਥਿਕ ਸਥਿਰਤਾ ਦੀਆਂ ਪੈੜਾਂ ਵਿੱਚ ਪੈਰ ਹੀ ਧਰ ਰਿਹਾ ਸੀ ਕਿ ਸੰਨ 1962 ਵਿੱਚ ਚੀਨ ਨੇ ਭਾਰਤ ਉੱਤੇ ਹਮਲਾ ਕਰ ਦਿੱਤਾ। ਇਸ ਬਾਰੇ ਭਾਰਤ ਕਦੇ ਸੁਪਨੇ ਵਿੱਚ ਵੀ ਨਹੀਂ ਸੀ ਸੋਚ ਸਕਦਾ ਕਿ ਚੀਨ ਉਸ ਤੇ ਹਮਲਾ ਕਰੇਗਾ, ਪਰ ਅਜਿਹਾ ਹੋਇਆ। 20 ਅਕਤੂਬਰ 1962 ਨੂੰ ਹਮਲਾ ਸ਼ੁਰੂ ਹੋ ਜਾਂਦਾ ਹੈ। ਚੀਨ ਨੇ ਪਹਿਲਾਂ ਭਾਰਤ ਉੱਤੇ ਕਦੇ ਵੀ ਹਮਲਾ ਨਾ ਕਰਨ ਦਾ ਵਿਸ਼ਵਾਸ ਦਿਵਾਇਆ ਸੀ, ਪਰ ਇਸ ਹਮਲੇ ਬਾਰੇ ਕਿਸੇ ਨੂੰ ਵੀ ਕੋਈ ਜਾਣਕਾਰੀ ਨਹੀਂ ਦਿੱਤੀ ਜਾਂਦੀ। ਭਾਰਤੀ ਫੌਜ ਵੀ ਇਸ ਹਮਲੇ ਲਈ ਬਿਲਕੁਲ ਵੀ ਤਿਆਰ ਨਹੀਂ ਸੀ, ਜਿਸ ਦਾ ਨਤੀਜਾ ਇਹ ਨਿਕਲਿਆ ਕਿ ਕਰੀਬ 20,000 ਭਾਰਤੀ ਫੌਜੀ ਅਤੇ 80,000 ਚੀਨੀ ਫੌਜੀਆਂ ਵਿਚਕਾਰ ਇੱਕ ਭਿਆਨਕ ਜੰਗ ਸ਼ੁਰੂ ਹੋ ਗਈ। ਉਸ ਵਕਤ ਭਾਰਤ ਦੀ ਆਰਮੀ ਚੀਨ ਦੀ ਆਰਮੀ ਦੇ ਮੁਕਾਬਲੇ ਕਿਤੇ ਲਾਗੇ ਤਾਗੇ ਵੀ ਨਹੀਂ ਸੀ ਖੜਦੀ ਅਤੇ ਨਾ ਹੀ ਉਹਨਾਂ ਕੋਲ ਕੋਈ ਖਾਸ ਸਹੂਲਤਾਂ ਸਨ। ਇਸ ਜੰਗ ਕਾਰਨ ਭਾਰਤ ਚਾਰੇ ਪਾਸਿਓਂ ਘਿਰ ਗਿਆ ਤੇ ਅੰਤਰਰਾਸ਼ਟਰੀ ਪੱਧਰ ਤੇ ਭਾਰਤ ਇੱਕ ਗਰੀਬ ਅਤੇ ਲਾਚਾਰ ਦੇਸ਼ ਵਾਂਗ ਜਾਣਿਆ ਜਾਣ ਲੱਗਾ ਸੀ। ਪੈਸੇ ਦੀ ਸਮੱਸਿਆ ਦਾ ਸਾਹਮਣਾ ਕਰਨ ਲਈ ਉਸ ਵਕਤ ਭਾਰਤੀ ਸਰਕਾਰ ਨੇ ਇੱਕ ਨੈਸ਼ਨਲ ਡਿਫੈਂਸ ਫੰਡ ਨਾਮ ਦੀ ਇੱਕ ਸਕੀਮ ਸ਼ੁਰੂ ਕੀਤੀ। ਉਸ ਵਕਤ ਦੇ ਭਾਰਤ ਦੇ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਨੇ ਝੋਲੀ ਅੱਡ ਕੇ ਸਾਰੇ ਦੇਸ਼ ਵਾਸੀਆਂ ਨੂੰ ਬੇਨਤੀ ਕੀਤੀ ਕਿ ਉਹ ਇਸ ਦੁੱਖ ਦੀ ਘੜੀ ਦੇ ਵਿੱਚ ਭਾਰਤ ਦਾ ਸਾਥ ਦੇਣ ਅਤੇ ਵੱਧ ਤੋਂ ਵੱਧ ਪੈਸੇ ਅਤੇ ਸੋਨਾ ਇਸ ਸਕੀਮ ਰਾਹੀਂ ਦੇਸ਼ ਨੂੰ ਦਾਨ ਕਰਨ।
ਤਾਂ ਜੋ ਇਸ ਪੈਸੇ ਨਾਲ ਚੀਨ ਦਾ ਮੁਕਾਬਲਾ ਕੀਤਾ ਜਾ ਸਕੇ। ਇਸ ਸਕੀਮ ਦੇ ਸ਼ੁਰੂ ਹੋਣ ਤੋਂ ਬਾਅਦ ਪੂਰੇ ਭਾਰਤ ਵਿੱਚ ਹੀ ਸਰਕਾਰ ਵੱਲੋਂ ਇਸ ਸਕੀਮ ਦਾ ਪ੍ਰਚਾਰ ਪੂਰੇ ਜ਼ੋਰਾਂ ਸ਼ੋਰਾਂ ਨਾਲ ਕੀਤਾ ਗਿਆ, ਜਿਸ ਕਰਕੇ ਲੋਕ ਹੌਲੀ-ਹੌਲੀ ਇਸ ਸਕੀਮ ਵਿੱਚ ਪੈਸੇ ਜਮ੍ਹਾਂ ਕਰਵਾਉਣ ਲੱਗੇ। ਕਿਸੇ ਨੇ ਸੋਨਾ ਦਾਨ ਕੀਤਾ, ਪਰ ਉਸ ਵਕਤ ਜੋ ਪੂਰੇ ਪੰਜਾਬ ਨੇ ਕੀਤਾ ਉਸ ਨੂੰ ਦੇਖ ਕੇ ਪੂਰਾ ਭਾਰਤ ਹੀ ਦੰਗ ਰਹਿ ਗਿਆ ਸੀ। ਪੰਜਾਬ ਨੂੰ ਦਲੇਰੀ ਸਿਖਾਉਣੀ ਨਹੀਂ ਪੈਂਦੀ, ਬਲਕਿ ਇਹ ਤਾਂ ਪੰਜਾਬੀਆਂ ਦੇ ਖੂਨ ਵਿੱਚ ਹੁੰਦੀ ਹੈ। ਉਸ ਵਕਤ ਦੇ ਪੰਜਾਬ ਦੇ ਮੁੱਖ ਮੰਤਰੀ ਪ੍ਰਤਾਪ ਸਿੰਘ ਕੈਰੋਂ ਨੇ ਪੰਡਤ ਜਵਾਹਰ ਲਾਲ ਨਹਿਰੂ ਨਾਲ ਵਾਅਦਾ ਕੀਤਾ ਸੀ ਕਿ ਪੰਜਾਬ ਆਪਣਾ ਖੂਨ ਦੇਵੇਗਾ ਤੇ ਖੂਨ ਦੇ ਨਾਲ ਸੋਨਾ ਵੀ ਦੇਵੇਗਾ, ਤੁਸੀਂ ਬਸ ਭਾਰਤ ਦੀ ਸੁਰੱਖਿਆ ਨੂੰ ਮਜ਼ਬੂਤ ਕਰੋ। ਨੈਸ਼ਨਲ ਡਿਫੈਂਸ ਫੰਡ ਨਾਮ ਦੀ ਸਕੀਮ ਜਦੋਂ ਬੰਦ ਕੀਤੀ ਗਈ ਤਾਂ ਪੂਰੇ ਭਾਰਤ ਵਿੱਚੋਂ ਉਸ ਵਕਤ ਦਾਨ ਇਕੱਠਾ ਜੋ ਹੋਇਆ ਸੀ ਉਸ ਦੀ ਗਿਣਤੀ ਕੀਤੀ ਗਈ ਤਾਂ ਉਸ ਦਾਨ ਵਿੱਚੋਂ ਪੂਰੇ 8 ਕਰੋੜ ਰੁਪਏ ਨਿਕਲੇ ਸਨ। ਪਰ ਇੱਥੇ ਤੁਸੀਂ ਪੰਜਾਬੀਆਂ ਦਾ ਦਰਿਆ ਦਿਲ ਦੇਖੋ ਕਿ ਇਸ ਪੂਰੇ ਦਾਨ ਦਾ 46% ਹਿੱਸਾ ਇਕੱਲੇ ਪੰਜਾਬੀਆਂ ਨੇ ਹੀ ਭਾਰਤ ਦੀ ਰਾਖੀ ਲਈ ਦਾਨ ਕੀਤਾ ਸੀ, ਜਦ ਕਿ ਦੂਜੇ ਪਾਸੇ ਸਾਰੇ ਸਟੇਟਾਂ ਨੇ 56%, ਭਾਵ 3.7 ਕਰੋੜ ਰੁਪਏ ਇਕੱਲੇ ਪੰਜਾਬੀਆਂ ਨੇ ਇਕੱਲੀ ਪੰਜਾਬ ਸਟੇਟ ਦੇ ਹੀ ਭਾਰਤ ਨੂੰ ਦਾਨ ਕਰ ਦਿੱਤੇ ਸਨ। ਇਹ ਤਾਂ ਕੁਝ ਵੀ ਨਹੀਂ, ਇਸ ਫੰਡ ਵਿੱਚ ਜੋ ਸੋਨਾ ਦਾਨ ਹੋਇਆ ਸੀ, ਸਾਰਾ ਸੋਨਾ ਜਦੋਂ ਤੋਲਿਆ ਗਿਆ ਤਾਂ ਪੂਰੇ ਭਾਰਤ ਵਿੱਚੋਂ 257 ਕਿਲੋਗ੍ਰਾਮ ਸੋਨਾ ਦਾਨ ਹੋਇਆ ਸੀ, ਜਿਸ ਦੇ ਵਿੱਚੋਂ ਇਕੱਲੇ ਪੰਜਾਬ ਨੇ ਹੀ 252.8 ਕਿਲੋਗ੍ਰਾਮ ਸੋਨਾ ਦਾਨ ਕੀਤਾ ਸੀ, ਜਦਕਿ ਦੂਜੀਆਂ ਭਾਰਤ ਦੀਆਂ ਸਾਰੀਆਂ ਸਟੇਟਾਂ ਨੇ ਸਿਰਫ 4 ਕਿਲੋ 200 ਕਿਲੋਗ੍ਰਾਮ ਹੀ ਸੋਨਾ ਦਾਨ ਕਰ ਸਕੀਆਂ ਸਨ। ਇਸ ਤੋਂ ਇਲਾਵਾ ਪ੍ਰਤਾਪ ਸਿੰਘ ਕੈਰੋਂ ਨੇ ਜਵਾਹਰ ਲਾਲ ਨਹਿਰੂ ਦੇ ਜਨਮ ਦਿਨ ਤੇ 130 ਕਿਲੋਗ੍ਰਾਮ ਸੋਨਾ ਹੋਰ ਨਹਿਰੂ ਦੀ ਝੋਲੀ ਵਿੱਚ ਪਾਇਆ। ਪੰਜਾਬ ਦੇ ਇਸ ਹੋਰ 130 ਕਿਲੋ ਸੋਨੇ ਦੇ ਵਿੱਚੋਂ 65 ਕਿਲੋ ਸੋਨਾ ਇਕੱਲੇ ਮਾਝੇ ਦੇ ਇਲਾਕੇ ਨੇ ਹੀ ਦਾਨ ਕਰ ਦਿੱਤਾ। ਇਹ ਵੀਡੀਓ ਉਹਨਾਂ ਅਖੌਤੀ ਹਿੰਦੁਸਤਾਨੀਆਂ ਦੇ ਮੂੰਹ ਤੇ ਚਪੇੜ ਹੈ ਜੋ ਮਿੰਟਾਂ ਵਿੱਚ ਹੀ ਪੰਜਾਬੀਆਂ ਨੂੰ ਅੱਤਵਾਦੀ ਗਰਦਾਨ ਦਿੰਦੇ ਹਨ। ਇਤਿਹਾਸਕਾਰ ਐਮਲਾਜੀਤ ਲੋਚਨ ਨੇ ਆਪਣੇ ਅਖਬਾਰ ਨੂੰ ਦਿੱਤੇ ਇੱਕ ਆਰਟੀਕਲ ਵਿੱਚ ਦੱਸਿਆ ਸੀ ਕਿ ਉਸ ਵਕਤ ਪੰਜਾਬ ਦੇ ਲੋਕਾਂ ਨੇ ਭਾਰਤ ਦੀ ਇੱਜ਼ਤ ਬਚਾਉਣ ਲਈ ਆਪਣੇ ਨਿੱਜੀ ਭੰਡਾਰ ਖੋਲ੍ਹ ਦਿੱਤੇ ਸਨ। ਔਰਤਾਂ ਨੇ ਆਪਣੇ ਗਹਿਣੇ ਦਾਨ ਕਰ ਦਿੱਤੇ ਸਨ। ਇੱਥੋਂ ਤੱਕ ਕਿ ਪੰਜਾਬਣਾਂ ਨੇ ਉਸ ਵਕਤ ਕੰਨਾਂ ਵਿੱਚ ਪਾਈਆਂ ਵਾਲੀਆਂ ਵੀ ਲਾਹ ਕੇ ਦਾਨ ਕਰ ਦਿੱਤੀਆਂ ਸਨ। ਇਹੀ ਨਹੀਂ, ਲੋਕਾਂ ਨੇ ਆਪਣੇ ਪੁਰਖਿਆਂ ਨੂੰ ਮਿਲੇ ਮੈਡਲ ਵੀ ਦਾਨ ਕਰ ਦਿੱਤੇ ਸਨ। ਅੰਕੜੇ ਦੱਸਦੇ ਹਨ ਕਿ ਜਿਹੜਾ ਸੋਨਾ ਪੰਜਾਬ ਤੋਂ ਇਕੱਠਾ ਹੋਇਆ ਸੀ, ਉਹਦੇ ਵਿੱਚੋਂ 12,000 ਸੋਨੇ ਦੇ ਮੈਡਲ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵੇਲੇ ਦੇ ਸਨ। 28 ਨਵੰਬਰ ਤੱਕ ਇਹ ਸੋਨਾ ਇਕੱਠਾ ਹੁੰਦਾ ਰਿਹਾ ਤੇ ਪ੍ਰਤਾਪ ਸਿੰਘ ਕੈਰੋਂ ਨੇ 28 ਨਵੰਬਰ ਨੂੰ 252 ਕਿਲੋਗ੍ਰਾਮ ਸੋਨਾ ਜਵਾਹਰ ਲਾਲ ਨਹਿਰੂ ਨੂੰ ਦਿੱਤਾ, ਜਦਕਿ ਦੂਜੇ ਸਾਰੇ ਸੂਬੇ ਨੇ ਰਲ ਕੇ ਵੀ 5 ਕਿਲੋ ਸੋਨਾ ਇਕੱਠਾ ਨਹੀਂ ਕਰ ਸਕੇ। ਪੰਜਾਬ ਨੇ 98% ਸੋਨਾ ਦਾਨ ਕੀਤਾ ਸੀ। ਇੱਥੇ ਹੀ ਬਸ ਨਹੀਂ, ਪੰਜਾਬ ਦੇ 50 ਸਾਲ ਤੋਂ ਘੱਟ ਉਮਰ ਦੇ ਵਿਅਕਤੀਆਂ ਨੂੰ ਫੌਜੀ ਸਿਖਲਾਈ ਦਵਾਈ ਗਈ। ਪੰਜਾਬ ਦੇ ਸਿੱਖਿਆ ਵਿਭਾਗ ਨੇ ਵੀ ਪੰਜਾਬ ਦੇ ਸਾਰੇ ਕਾਲਜਾਂ, ਸਕੂਲਾਂ ਵਿੱਚ ਵਿਦਿਆਰਥੀਆਂ ਨੂੰ ਫੌਜੀ ਸਿਖਲਾਈ ਸ਼ੁਰੂ ਕਰਵਾ ਦਿੱਤੀ ਤਾਂ ਕਿ ਲੋੜ ਪੈਣ ਤੇ ਉਹ ਨੌਜਵਾਨ ਬੱਚੇ ਵੀ ਦੇਸ਼ ਦੀ ਸੇਵਾ ਕਰ ਸਕਣ। ਇੱਥੇ ਹੀ ਬਸ ਨਹੀਂ, ਇਕੱਲੇ ਮੁੰਡੇ ਨਹੀਂ, 2 ਲੱਖ ਕੁੜੀਆਂ ਨੂੰ ਵੀ ਜੰਗ ਦੀ ਸਿਖਲਾਈ ਦਿੱਤੀ ਗਈ। ਔਰਤਾਂ ਨੂੰ ਹਥਿਆਰ ਚਲਾਉਣ ਦੀ ਸਿਖਲਾਈ ਦਿੱਤੀ ਗਈ ਤਾਂ ਜੋ ਲੋਕਾਂ ਲੋੜ ਪੈਣ ਤੇ ਔਰਤਾਂ ਵੀ ਜੰਗ ਵਿੱਚ ਜਾ ਸਕਣ। ਉਧਰ ਵੱਡੀ ਗਿਣਤੀ ਵਿੱਚ ਸਿੱਖ ਪਹਿਲਾਂ ਹੀ ਫੌਜ ਦੀਆਂ ਸੇਵਾਵਾਂ ਵੀ ਨਿਭਾ ਰਹੇ ਸਨ। ਇਹ ਉਹ ਮੌਕਾ ਸੀ ਜਦੋਂ ਇਕੱਲੇ ਪੰਜਾਬ ਨੇ ਹੀ ਪੂਰੇ ਭਾਰਤ ਦੀ ਇੱਜ਼ਤ ਬਚਾਈ ਸੀ। ਸੋ ਦੋਸਤੋ, ਇਹ ਹਨ ਪੰਜਾਬ ਦੀਆਂ ਕੁਰਬਾਨੀਆਂ ਜਿਸ ਦੇ ਨੇੜੇ ਤੇੜੇ ਵੀ ਦੂਜੀਆਂ ਸਟੇਟਾਂ ਨਹੀਂ ਲੱਗਦੀਆਂ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।